ਇਹ ਜੋ ਤਸਵੀਰਾਂ ਦਿਖਾਈਆਂ ਜਾ ਰਹੀਆਂ ਖਰੜ ਲਾਂਡਰਾ ਮਾਰਗ ਤੇ ਸਥਿਤ SBP project ਦੀਆਂ ਹੈਗੀਆਂ। ਦੱਸਿਆ ਜਾ ਰਿਹਾ ਕਿ ਸਿਟੀ ਆਫ ਡ੍ਰੀਮ ਦੇ ਨਾਮ ਤੇ SBP ਵੱਲੋਂ ਇਹ ਪ੍ਰੋਜੈਕਟ ਤਿਆਰ ਕੀਤਾ ਗਿਆ, ਜਿਸ ਵਿੱਚ ਪਿਛਲੇ 15 ਦਿਨਾਂ ਦੀ ਅਗਰ ਗੱਲ ਕਰੀਏ ਤਾਂ 15 ਦਿਨਾਂ ਵਿੱਚ ਚੌਥੀ ਵਾਰ ਹੈ ਜਦੋਂ ਕਿ ਕਿਸੇ ਫਲੈਟ ਵਿੱਚ ਅੱਗ ਲੱਗੀ ਹੈ। ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ city of dream SBP project Kharar Landran road ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਇੱਕ ਫਲੈਟ ਨੰਬਰ 2070 ਦੀ ਦੂਜੀ ਮੰਜ਼ਿਲ ਤੇ ਅੱਗ ਲੱਗਣ ਦੇ ਸਮਾਚਾਰ ਪ੍ਰਾਪਤ ਹੋਏ। ਦੱਸ ਦਈਏ ਕਿ ਫਲੈਟ ਦੇ ਮਾਲਕ ਕਰਮਜੀਤ ਸਿੰਘ ਅਨੁਸਾਰ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੇ ਗਿਆ ਔਰ ਅਚਾਨਕ ਪਿੱਛੋਂ ਉਸਦੇ ਫਲੈਟ ਵਿੱਚ ਅੱਗ ਲੱਗ ਗਈ ਔਰ ਉਸ ਦਾ 20 ਲੱਖ ਰੁਪਏ ਦਾ ਸਮਾਨ ਸਮੇਤ 2 ਲੱਖ ਰੁਪਏ ਨਗਦ ਸੜ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹੈ। ਜੋ ਆਰੋਪ ਲਗਾਏ ਜਾ ਰਹੇ ਹਨ ਕਿ ਮੌਕੇ ਤੇ ਅੱਗ ਬੁਝਾਊ ਯੰਤਰ 20 ਅੱਗ ਬੁਝਾਊ ਯੰਤਰ ਸਨ, ਜਿਨ੍ਹਾਂ ਵਿੱਚੋਂ ਸਿਰਫ 4 ਅੱਗ ਬੁਝਾਊ ਯੰਤਰ ਹੀ ਕੰਮ ਕਰ ਰਹੇ ਆ ਔਰ ਪੂਰਾ ਸਿਸਟਮ, ਫਾਇਰ ਸੇਫਟੀ ਸਿਸਟਮ ਜੋ ਪਿਛਲੇ ਕਈ ਮਹੀਨਿਆਂ ਤੋਂ ਖਰਾਬ ਪਿਆ ਔਰ ਉਸ ਨੂੰ ਠੀਕ ਕਰਨ ਲਈ ਕਈ ਵਾਰ ਬਿਲਡਰ ਨੂੰ ਸ਼ਿਕਾਇਤ ਕੀਤੀ ਗਈ, ਅਪੀਲ ਕੀਤੀ ਗਈ, ਪਰ ਬਿਲਡਰ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਲੋਕਾਂ ਦੀ ਕੀਮਤੀ ਜਾਨਾਂ ਨਾਲ ਖਿਲਵਾੜ ਹੋ ਰਿਹਾ ਔਰ ਅੱਗ ਲੱਗਣ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ। ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ SBP project city of dream Alina ਦੀਆਂ ਹੈ, ਜੋ ਖਰੜ ਲਾਂਡਰਾ ਮਾਰਗ ਤੇ ਸਥਿਤ ਹੈ, ਜਿੱਥੇ ਫਲੈਟ ਨੰਬਰ 2070 ਦੂਜੀ ਮੰਜ਼ਿਲ ਵਿੱਚ ਅੱਗ ਲੱਗੀ ਔਰ 2 ਲੱਖ ਰੁਪਏ ਨਗਦ ਸਮੇਤ ਕਰੀਬ 20 ਲੱਖ ਰੁਪਏ ਦਾ ਨੁਕਸਾਨ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਔਰ ਇਸ ਸੰਬੰਧੀ ਆਰੋਪ ਲੱਗ ਰਹੇ ਹਨ ਕਿ ਬਿਲਡਰ ਵੱਲੋਂ ਫਾਇਰ ਸੇਫਟੀ ਸਿਸਟਮ ਠੀਕ ਨਹੀਂ ਕਰਵਾਇਆ ਜਾ ਰਿਹਾ, ਜਿਸ ਕਾਰਨ ਇਹ ਘਟਨਾਵਾਂ ਵਾਪਰ ਰਹੀਆਂ ਹਨ।
ये क्या चक्कर है?
ਭਾਜੀ, ਆਹ ਦੇਖੋ, ਜਿਨ੍ਹਾਂ ਨੇ ਵੀ ਮੇਰੇ ਵੀਰ ਭਰਾਵਾਂ ਨੇ ਇਹ ਗੱਲ ਕਹੀ ਆ ਵੀ ਕੰਪਰੈਸ਼ਰ ਫਟਿਆ ਆ, ਆਹ ਕੰਪਰੈਸ਼ਰ ਆ, ਠੀਕ ਆ ਜੀ। ਸਾਡਾ ਸਾਰਾ ਘਰ ਸੜ ਗਿਆ। ਕੰਪਰੈਸ਼ਰ ਇੱਥੇ ਲੱਗਾ ਸੀ, ਸਾਡਾ ਸਾਰਾ ਘਰ ਸੜ ਗਿਆ। ਕੰਪਰੈਸ਼ਰ ਫਟਿਆ ਹੁੰਦਾ, ਇਹਦਾ ਕੁਛ ਲੱਭਣਾ ਨਹੀਂ ਸੀ, ਲਾਗੇ ਛਾਗੇ ਵਾਲਿਆਂ ਨੂੰ ਨੁਕਸਾਨ ਹੋਣਾ ਸੀ। ਕੰਪਰੈਸ਼ਰ ਓਕੇ, ਸਾਡਾ ਬਚਿਆ ਹੀ ਕੰਪਰੈਸ਼ਰ ਆ, ਬਾਕੀ ਭਾਜੀ ਸਾਡਾ ਬਚਿਆ ਕੁਛ ਨਹੀਂ, ਠੀਕ ਆ। ਅਤੇ ਜਿਹੜੇ ਵੀਰ ਭਰਾ ਇਹ ਗੱਲ ਕਰ ਰਹੇ ਆ ਕਿ ਇਹ ਇੱਦਾਂ ਹੋ ਗਿਆ, ਇਹਨਾਂ ਨੇ ਸ਼ਰਾਬ ਪੀਤੀ ਸੀ, ਦਾਰੂ, ਭਾਜੀ ਜਿਹੜਾ ਮੁੰਡਾ ਇੱਥੇ ਸੋਫਾ ਲੱਗਾ ਸੀਗਾ, ਉਹ ਮੁੰਡਾ ਉੱਤੇ ਸੁੱਤਾ ਸੀਗਾ, ਆਹ ਇੱਥੋਂ ਪਰਦਾ ਉਹਦੇ ਉੱਤੇ ਡਿੱਗਾ ਵਾ। ਹੁਣ ਕਿਸੇ ਦੇ ਉੱਤੇ ਭਾਜੀ ਪਰਦਾ ਡਿੱਗੂਗਾ, ਅਚਾਨਕ ਬੰਦਾ ਸੁੱਤਾ ਉੱਠਿਆ ਹੋਊਗਾ, ਹੈ ਨਾ, ਅਤੇ ਉਹ ਅੱਖਾਂ ਯਕਦਮ ਉਹਦੀਆਂ ਅੱਖਾਂ 'ਚ ਅੱਗ ਪਊਗੀ। ਤੁਸੀਂ ਭਾਜੀ ਉਹਨੂੰ ਕਹਿ ਰਹੇ ਹੋ ਕਿ ਉਹ ਸ਼ਰਾਬ ਪੀਂਦਾ, ਭਾਜੀ ਉਹ ਨਿਤਨੇਮ ਕਰਨ ਵਾਲਾ ਬੰਦਾ, ਮਹਾਰਾਜ ਦਾ ਨਾਂ 2 ਵਜੇ ਰਾਤ ਉੱਠ ਕੇ ਲੈਂਦਾ। ਭਾਜੀ ਬੋਲਣ ਲੱਗਿਆਂ ਥੋੜ੍ਹੀ ਬਹੁਤੀ ਸ਼ਰਮ ਕਰ ਲਿਆ ਕਰੋ, ਠੀਕ ਆ ਜੀ। ਇਹ ਚੰਗਾ ਨਹੀਂ ਹੁੰਦਾ। ਜੇ ਤੁਸੀਂ ਉਸ ਬੰਦੇ ਬਾਰੇ ਜਾਣਦੇ ਨਹੀਂ ਨਾ, ਤਾਂ ਬੋਲਣ ਦੀ ਉਹ ਨਾ ਕਰਿਆ ਕਰੋ ਮੇਰਾ ਭਰਾ। ਬੇਨਤੀ ਕਰਦੇ ਹਾਂ, ਠੀਕ ਆ, ਇਹ ਬੇਨਤੀ ਸਮਝਿਓ ਪਲੀਜ਼।
ਭਾਜੀ, ਬਸ ਇੱਕ ਸੇਫਲੀ ਬਚਿਆ ਹੀ ਕੰਪਰੈਸ਼ਰ ਆ, ਜਿਹੜਾ ਇਹਨਾਂ ਨੇ ਪਾਇਆ ਕਿ ਫਟ ਗਿਆ। ਆਹ ਕੰਪਰੈਸ਼ਰ ਆ, ਸਾਰਾ ਘਰ ਸੜ ਗਿਆ ਆ, ਸਿਰਫ ਇੱਕ ਕੰਪਰੈਸ਼ਰ ਬਚਿਆ ਆ, ਜਿਹੜਾ ਇਹ ਕੰਪਲੇਨ ਪਾ ਰਿਹਾ, ਕਹਿ ਰਿਹਾ ਕਿ ਕੰਪਰੈਸ਼ਰ ਫਟਿਆ, ਸਿਰਫ ਇਹੀ ਬਚਿਆ।